ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਖਬਰ, ਜੇਕਰ ਤੁਸੀਂ ਇਸ ਟੈਕਸ ਕ੍ਰੈਡਿਟ ਲਈ ਯੋਗ ਹੋ ਤਾਂ ਇਸ ਹਫ਼ਤੇ ਤੁਹਾਡੇ ਬੈਂਕ ਖਾਤੇ ਵਿੱਚ ਭੁਗਤਾਨ ਹੋਣ ਦੀ ਉਮੀਦ ਕੀਤੀ ਜਾ ਸਕਦੀ ਹੈ। ਕੈਨੇਡਾ ਰੈਵਨਿਊ ਏਜੰਸੀ ਦੇ ਅਨੁਸਾਰ ਯੋਗ ਕੈਨੇਡੀਅਨਾਂ ਨੂੰ ਇਸ ਹਫ਼ਤੇ ਦੇ ਅਖੀਰ ਵਿੱਚ ਆਪਣੇ ਬੈਂਕ ਖਾਤਿਆਂ ਦੇ ਅੰਦਰ GST HST tax credit ਭੁਗਤਾਨ ਦੀ ਉਮੀਦ ਕੀਤੀ ਜਾ ਸਕਦੀ ਹੈ। CRA ਦੀ ਵੈਬਸਾਈਟ ਨੇ ਕਿਹਾ ਹੈ ਕਿ ਤਿਮਾਹੀ ਭੁਗਤਾਨ ਪ੍ਰੋਗਰਾਮ ਵਿੱਚ ਨਵੀਨਤਮ ਕਿਸ਼ਤ ਸ਼ੁੱਕਰਵਾਰ ਨੂੰ ਆਉਣ ਦੀ ਉਮੀਦ ਹੈ। ਤੇ ਤੁਹਾਨੂੰ ਦੱਸ ਦਈਏ ਕਿ ਕ੍ਰੈਡਿਟ ਆਖਿਰ ਹੈ ਕੀ। GST HST credit ਇੱਕ ਗੈਰ ਟੈਕਸਯੋਗ ਰਕਮ ਹੈ ਜੋ ਘੱਟ ਤੇ ਮਾਮੂਲੀ ਆਮਦਨ ਵਾਲੇ ਵਿਅਕਤੀਆਂ ਅਤੇ ਪਰਿਵਾਰਾਂ ਨੂੰ ਸਾਲ ਵਿੱਚ 4 ਵਾਰ ਅਦਾ ਕੀਤੀ ਜਾਂਦੀ ਹੈ। ਇਸ ਲਾਭ ਲਈ ਯੋਗ ਆਮਦਨੀ ਪੱਧਰ CRA ਤੋਂ ਇੱਥੇ ਇੱਕ ਚਾਰਟ ਵਿੱਚ, ਜਿੱਥੇ CRA ਨੇ ਕਿਹਾ ਹੈ ਕਿ ਇਸ ਦਾ ਮੌਜੂਦਾ ਉਦੇਸ਼ ਵਸਤੂਆਂ ਤੇ ਸੇਵਾਵਾਂ ਟੈਕਸ ਦਾ ਮੇਲ ਖਾਂਦਾ ਵਿਕਰੀ ਟੈਕਸ ਹੈ ਜੋ ਉਹ ਅਦਾ ਕਰਦੇ ਨੇ ਤੇ ਉਹ ਆਫਸੈਟ ਕਰਨ ਵਿੱਚ ਉਹਨਾਂ ਨੂੰ ਮਦਦ ਕਰਦਾ ਹੈ। CRA ਦਾ ਕਹਿਣਾ ਹੈ ਕਿ ਜੇਕਰ ਕੋਈ ਵਿਅਕਤੀ CRA ਦਾ ਭੁਗਤਾਨ ਕਰਨ ਦੇ ਮਹੀਨੇ ਦੇ ਸ਼ੁਰੂ ਵਿੱਚ ਆਮਦਨ ਕਰ ਦੇ ਉਦੇਸ਼ ਲਈ ਕੈਨੇਡਾ ਦਾ ਨਿਵਾਸੀ ਹੋਣ ਦਾ ਯੋਗ ਹੁੰਦਾ ਹੈ। ਤਿਮਾਹੀ ਭੁਗਤਾਨਾਂ ਤੋਂ ਪਹਿਲਾਂ ਹੀ ਮਹੀਨੇ ਵਿੱਚ ਵਿਅਕਤੀਆਂ ਦੀ ਉਮਰ 19 ਸਾਲ ਅਤੇ ਇਸ ਤੋਂ ਵੱਧ ਹੋਣੀ ਚਾਹੀਦੀ ਹੈ। 19 ਸਾਲ ਤੋਂ ਘੱਟ ਉਮਰ ਵਾਲਿਆਂ ਲਈ ਹੇਠਾਂ ਤੁਹਾਨੂੰ ਜੋ ਸ਼ਰਤਾਂ ਅਸੀਂ ਦੱਸਾਂਗੇ, ਉਹ ਪੂਰੀਆਂ ਕਰਨੀਆਂ ਚਾਹੀਦੀਆਂ ਨੇ। ਜੀਵਨ ਸਾਥੀ ਜਾਂ ਫਿਰ ਕਾਮਨ ਲਾ ਪਾਰਟਨਰ ਹੋਵੇ ਜਾਂ ਮਾਪੇ ਹਨ ਜਾਂ ਫਿਰ ਤੁਹਾਡੇ ਬੱਚਿਆਂ ਦੇ ਨਾਲ ਤੁਸੀਂ ਰਹਿੰਦੇ ਹੋ। ਇਸ ਤੋਂ ਇਲਾਵਾ ਯੋਗਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਤੁਸੀਂ ਕਿੰਨੀ ਕਮਾਈ ਕਰਦੇ ਹੋ, ਤੁਹਾਡੀ ਨਿੱਜੀ ਹਾਲਾਤ ਕੀ ਨੇ। ਉਦਾਹਰਨ ਦੇ ਲਈ ਬਿਨਾਂ ਬੱਚਿਆਂ ਵਾਲਾ ਵਿਅਕਤੀ ਸਿਰਫ ਕ੍ਰੈਡਿਟ ਲਈ ਯੋਗ ਹੁੰਦਾ ਹੈ ਜੇਕਰ ਉਸ ਦੀ ਕੁੱਲ ਆਮਦਨ 50,000 ਤੋਂ ਘੱਟ ਹੈ। CRA ਤੋਂ ਥ੍ਰੈਸ਼ਹੋਲਡ ਦੇ ਵੇਰਵਿਆਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ CRA ਹਰੇਕ ਵਿਅਕਤੀ ਲਈ ਵਿਆਹੁਤਾ ਸਥਿਤੀ GST HST credit ਲਈ ਰਜਿਸਟਰਡ ਯੋਗ ਬੱਚੇ ਅਤੇ 2023 ਬੇਸ ਈਅਰ ਲਈ ਰਜਿਸਟਰਡ ਪਰਿਵਾਰਕ ਸ਼ੁੱਧ ਆਮਦਨੀ ਦੇ ਆਧਾਰ ਤੇ ਕ੍ਰੈਡਿਟ ਰਕਮ ਨੂੰ ਆਧਾਰਿਤ ਕਰਦਾ ਹੈ। ਕੁੱਲ ਮਿਲਾ ਕੇ ਅਜਿਹੇ ਜਿਹੜੇ ਕੁਆਰੇ ਨੇ, ਉਹ ਵੱਧ ਤੋਂ ਵੱਧ 519 ਤੱਕ ਡਾਲਰ ਜੋ ਪ੍ਰਾਪਤ ਕਰਨਗੇ ਤੇ ਉੱਥੇ ਕੈਨੇਡੀਅਨ ਜੋ ਵਿਆਹੇ ਹੋਏ ਨੇ, ਇੱਕ ਕਾਮਨ ਲਾ ਪਾਰਟਨਰ ਲਈ $680 ਤੱਕ ਉਹ ਪ੍ਰਾਪਤ ਕਰ ਸਕਦੇ ਨੇ। ਇਸ ਤੋਂ ਇਲਾਵਾ ਉਹਨਾਂ ਨੂੰ 19 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਲਈ $179 ਦੀ ਵਾਧੂ ਫੰਡਿੰਗ ਪ੍ਰਾਪਤ ਹੁੰਦੀ ਹੈ। ਕੁੱਲ ਮਿਲਾ ਕੇ ਇੱਕ ਸਾਲ ਦੇ ਦੌਰਾਨ ਚਾਰ ਭੁਗਤਾਨਾਂ ਵਿੱਚ ਇਸ ਨੂੰ ਵੰਡਿਆ ਜਾਂਦਾ ਹੈ। ਇੱਕ ਵਿਅਕਤੀ ਜਾਂ ਪਰਿਵਾਰ ਨੂੰ ਪ੍ਰਾਪਤ ਹੋਣ ਵਾਲੀ ਅਸਲ ਰਕਮ ਤਨਖਾਹ ਅਤੇ ਤੁਹਾਡੇ ਬੱਚਿਆਂ ਦੀ ਗਿਣਤੀ ਅਤੇ ਉਮਰ ਦੇ ਹਿਰਾਸਤ ਦੇ ਪ੍ਰਬੰਧਾਂ ਸਮੇਤ ਕਾਰਕ ਤੇ ਨਿਰਭਰ ਕਰਦੀ ਹੈ। ਜੁਲਾਈ 2024 ਅਤੇ 2025 ਦੇ ਵਿਚਕਾਰ ਪ੍ਰਾਪਤ ਹੋਏ ਭੁਗਤਾਨ ਤੁਹਾਡੇ ਦੁਆਰਾ 2023 ਟੈਕਸ ਸਾਲ ਵਿੱਚ ਕੀਤੇ ਗਏ ਭੁਗਤਾਨਾਂ ਤੇ ਆਧਾਰਿਤ ਹੋਣਗੇ। ਆਪਣੇ GST HST credit ਦਾ ਅੰਦਾਜ਼ਾ ਪ੍ਰਾਪਤ ਕਰਨ ਲਈ ਤੁਸੀਂ CRA ਦੇ ਬੱਚਿਆਂ ਅਤੇ ਪਰਿਵਾਰਕ ਲਾਭ ਕੈਲਕੂਲੇਟਰ ਦੀ ਵਰਤੋਂ ਵੀ ਕਰ ਸਕਦੇ ਹੋ। ਤੇ ਅਗਲਾ ਭੁਗਤਾਨ ਤੁਹਾਨੂੰ ਕਦੋਂ ਮਿਲੇਗਾ, ਇਸ ਬਾਰੇ ਵੀ ਜਾਣਕਾਰੀ ਦੇ ਦਿੰਦੇ ਹਾਂ। GST HST credit ਦਾ ਅਗਲਾ ਪ੍ਰੋਗਰਾਮ 4 ਅਕਤੂਬਰ ਨੂੰ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਕੈਨੇਡਾ ਕਾਰਬਨ ਰਿਬੇਟ ਕ੍ਰੈਡਿਟ ਲਈ ਯੋਗ ਲੋਕ, ਜੋ ਪਹਿਲਾਂ ਜਲਵਾਯੂ ਕਾਰਵਾਈ ਪ੍ਰੋਤਸਾਹਨ ਭੁਗਤਾਨ ਵਜੋਂ ਜਾਣੇ ਜਾਂਦੇ ਨੇ, ਉਹ ਲਾਭ 15 ਜਾਂ ਇਸ ਦੇ ਆਸ-ਪਾਸ ਕੀਤੇ ਜਾਣ ਦੀ ਉਮੀਦ ਕੀਤੀ ਜਾ ਰਹੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਟੈਕਸ ਸੰਬੰਧੀ ਇੱਕ ਵੱਡੀ ਖਬਰ। ਹੋਰ ਖਬਰਾਂ ਇਸ ਤਰ੍ਹਾਂ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣ ਵਾਸਤੇ ਬਣੇ ਰਹੋ ਸਾਡੇ ਚੈਨਲ ਦੇ ਨਾਲ।